ਮਹਿਲ ਕਲਾਂ ਦੇ ਪਿੰਡ ਚੰਨਣਵਾਲ ਵਿਖੇ ਓਵਰਡੋਜ਼ ਨਾਲ ਨੌਜਵਾਨ ਦੀ ਮੌਤ, ਸਰਪੰਚ ਦਾ ਵੱਡਾ ਖੁਲਾਸਾ, ਸ਼ਰੇਆਮ ਵਿਕਦਾ ਹੈ ਪਿੰਡ ਵਿੱਚ ਚਿੱਟਾ। ਮਹਿਲ ਕਲਾਂ ਦੇ ਪਿੰਡ ਚੰਨਣਵਾਲ ਵਿੱਚ ਇੱਕ ਨੌਜਵਾਨ, ਜਿਸ ਦਾ ਨਾਮ ਬੇਅੰਤ ਸਿੰਘ ਦੱਸਿਆ ਜਾ ਰਿਹਾ ਹੈ, ਮਜ਼ਦੂਰ ਪਰਿਵਾਰ ਨਾਲ ਸੰਬੰਧਿਤ, ਦੀ ਓਵਰਡੋਜ਼ ਨਾਲ ਮੌਤ ਹੋ ਗਈ ਹੈ। ਮਾਂ-ਪਿਓ ਨੇ ਵੱਡਾ ਬਿਆਨ ਜਾਰੀ ਕੀਤਾ, ਕਿਹਾ ਕਿ ਚਾਲੀ ਤੋਂ ਪੰਤਾਲੀ ਲੋਕ ਪਿੰਡ ਵਿੱਚ ਹੀ ਵੇਚਦੇ ਹਨ ਚਿੱਟਾ। ਪਿੰਡ ਦੀ ਪੰਚਾਇਤ ਵੀ ਦੇ ਚੁੱਕੀ ਹੈ ਇਸ ਵਿਸ਼ੇ ਨੂੰ ਲੈ ਕੇ ਪ੍ਰਸ਼ਾਸਨ ਨੂੰ ਕਈ ਵਾਰੀ ਜਾਣਕਾਰੀ, ਪਰ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਰਪੰਚ ਨੇਕ ਸਿੰਘ ਵੀ ਕਹਿ ਰਹੇ ਹਨ ਕਿ ਪਿੰਡ ਵਿੱਚ ਸ਼ਰੇਆਮ ਵਿਕ ਰਿਹਾ ਹੈ ਚਿੱਟਾ। ਜਦੋਂ ਇਸ ਮਾਮਲੇ ਸੰਬੰਧੀ ਥਾਣਾ ਮਹਿਲ ਕਲਾਂ ਦੇ ਐਸਐਚਓ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਇਸ ਮਾਮਲੇ ਸੰਬੰਧੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਜੋ ਵੀ ਬਿਆਨ ਸਾਡੇ ਕੋਲ ਦਰਜ ਕਰਵਾਇਆ ਜਾਵੇਗਾ, ਉਸੇ ਦੇ ਆਧਾਰ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਆਓ ਜਾਣਦੇ ਹਾਂ ਕੀ ਕਹਿ ਰਿਹਾ ਹੈ ਇਸ ਮਾਮਲੇ ਸੰਬੰਧੀ ਪਿੰਡ ਦਾ ਸਰਪੰਚ ਤੇ ਮਾਤਾ ਪਿਤਾ ਅਤੇ ਭਰਾ, ਰਿਸ਼ਤੇਦਾਰ ਅਤੇ ਆਸੇ-ਪਾਸੇ ਦੇ ਲੋਕ ਅਤੇ ਪੁਲਿਸ ਦਾ ਇਸ ਮਾਮਲੇ ਸੰਬੰਧੀ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਨੌਜਵਾਨ ਦੀ ਮੌਤ ਹੋਈ।
ਇਹ ਤੋਂ ਵੱਡੇ ਦੁੱਖ ਦੀ ਗੱਲ ਤਾਂ ਕੀ ਹੋ ਸਕਦੀ ਹੈ? ਇੱਕ ਛੱਬੀ ਸਾਲ ਦਾ ਨੌਜਵਾਨ ਇੱਕ ਨਸ਼ੇ ਦੀ ਓਵਰਡੋਜ਼ ਨਾਲ ਮਰ ਜਾਣਾ, ਇਦੋਂ ਵੱਡੀ ਕੀ ਤਰਾਸਦੀ ਹੋ ਸਕਦੀ ਹੈ? ਇਦੋਂ ਵੱਡਾ ਕੁਛ ਨਹੀਂ, ਕਿਉਂਕਿ ਇੱਕ ਘਰ ਸੁੰਨਾ ਹੋ ਗਿਆ, ਇੱਕ ਬਾਪ ਬੈਠਾ ਰੋ ਰਿਹਾ। ਕੀ ਕਹਿ ਸਕਦੇ ਸੀ? ਕੁਛ ਕਹਿ ਨਹੀਂ ਸਕਦੇ।
ਸਰਕਾਰਾਂ ਵੱਲੋਂ ਬੜੇ ਕਦਮ ਚੱਕੇ ਜਾ
ਉਹ ਸਰਕਾਰਾਂ ਕੱਲੀਆਂ ਗੱਲਾਂ, ਕਦਮ ਚੱਕਦੀਆਂ ਨੇ, ਕੁਛ ਕੰਮ ਨਹੀਂ ਹੋ ਰਿਹਾ। ਗਰਾਊਂਡ ਫਲੋਰ ਤੇ ਕੁਛ ਨਹੀਂ ਹੋ ਰਿਹਾ। ਕੋਈ ਮੁਲਾਜ਼ਮ ਨਹੀਂ ਪੂਰੇ ਇੱਥੇ, ਕੋਈ ਕੁਛ ਵੀ ਨਹੀਂ ਹੈਗਾ। ਮੈਂ ਤਾਂ ਨਹੀਂ ਮੈਂ ਤਾਂ ਸਮਝੂੰਗਾ ਵੀ ਕੁਛ ਨਹੀਂ ਹੈਗਾ ਇੱਥੇ ਅੱਜ ਕੱਲ੍ਹ। ਸਿਰਫ ਅਖਬਾਰੀ ਬਿਆਨਬਾਜ਼ੀ ਹੋਈ ਆ, ਹੋਰ ਕੁਛ ਨਹੀਂ ਹੋ ਰਿਹਾ।
ਬੇਅੰਤ ਦੇ ਪਿਤਾ ਨੇ ਕਿਹਾ ਕਿ ਚਾਲੀ ਤੋਂ ਪੰਤਾਲੀ ਬੰਦੇ ਜਿਹੜੇ ਇੱਥੇ ਵੇਚ ਰਹੇ ਆ। ਤੁਸੀਂ ਮੋਹਤਬਰ ਸਰਪੰਚ ਹੋ, ਕੀ ਕਹਿਣਾ ਚਾਹੋਗੇ?
ਵੇਚਦੇ ਆ, ਵੇਚਣ ਦੇ ਅਸੀਂ ਤਾਂ ਦੱਸ ਵੀ ਚੁੱਕੇ ਆ, ਸਰਕਾਰਾਂ ਨੂੰ ਵੀ ਦੱਸ ਚੁੱਕੇ ਆ, ਥਾਣਿਆਂ 'ਚ ਵੀ ਦੱਸ ਚੁੱਕੀ ਜਾਂਦੇ ਹਾਂ ਵੀ ਆਹ ਆਹ ਬੰਦੇ ਆਹ ਆਹ ਕੁਛ ਕਰ ਰਹੇ ਨੇ, ਪਰ ਉਹਨਾਂ ਕੋਲ ਕਿਉਂਕਿ ਨਫਰੀ ਇੰਨੀ ਘੱਟ ਆ, ਮੁਲਾਜ਼ਮ ਤਾਂ ਹੈ ਨਹੀਂ ਕੋਈ ਥਾਣੇ 'ਚ। ਇੱਕ ਬਾਈ ਪਿੰਡਾਂ 'ਚ ਦਸ ਮੁਲਾਜ਼ਮ ਨੇ, ਕੀ ਕਰਨਗੇ ਉਹ? ਕਿਹਨੂੰ ਫੜਨਗੇ? ਜੇ ਅਸੀਂ ਕਿਸੇ ਨੂੰ ਦੱਸਦੇ ਆ ਤਾਂ ਉਹਨਾਂ ਕੋਲ ਕਿੱਥੇ ਟਾਈਮ ਆ? ਹੋਰ ਰੌਲੇ ਝਗੜੇ, ਹਾਈ ਕੋਰਟਾਂ ਕੇਸ। ਉਹਨਾਂ ਕੋਲ ਕਿਸੇ ਪੁਲਿਸ ਨੂੰ ਜਦੋਂ ਵੀ ਕੋਈ ਸੂਚਿਤ ਕਰਦੇ ਆ ਤਾਂ ਉਹ ਹੁੰਦੇ ਹੀ ਨਹੀਂ, ਟਾਈਮ ਵੇਲ ਅਵੇਲੇਬਲ ਹੀ ਨਹੀਂ ਹੁੰਦੇ। ਕੋਈ ਨਫਰੀ ਵੀ ਦੇਣ, ਕੁਛ ਬੰਦੇ ਉਹ ਉਹ ਕਰਨ, ਕਿਸ ਕੱਲੀ ਗਰਾਊਂਡ ਫਲੋਰ ਤੇ ਕੁਛ ਨਹੀਂ ਹੈਗਾ। ਮੈਂ ਤਾਂ ਇਹੀ ਕਹੂੰਗਾ ਵੀ ਗਰਾਊਂਡ ਫਲੋਰ ਤੇ ਨਹੀਂ ਕੁਛ ਹੋ ਰਿਹਾ। ਇੰਨਾ ਸੌਖਾ ਨਹੀਂ ਵੀ ਨਸ਼ੇ ਏਡੀ ਛੇਤੀ ਬੰਦ ਹੋ ਜਾਣਗੇ। ਗੱਲਾਂ ਨਾਲ ਕੁਛ ਨਹੀਂ ਬੰਦ ਹੋਣਾ। ਇਹਨਾਂ ਨੂੰ ਕੋਈ ਰੁਜ਼ਗਾਰ ਦੇਵਾਂਗੇ ਬੱਚਿਆਂ ਨੂੰ, ਕੋਈ ਉਹਨਾਂ ਨੂੰ ਉਸ ਲੈਵਲ ਦਾ ਬਣਾਵਾਂਗੇ, ਫੇਰ ਹੀ ਸਮਝਣਗੇ। ਕੋਈ ਕੰਮ ਕੋਈ ਹੋ ਤਾਂ ਹੋ ਹੀ ਨਹੀਂ ਰਿਹਾ। ਪੰਚਾਇਤਾਂ ਕੱਲੀਆਂ ਕਹੀ ਜਾਈਏ, ਅਸੀਂ ਵੀ ਪੰਚਾਇਤੀ ਆ, ਕੀ ਕਰਾਂਗੇ ਅਸੀਂ? ਅਸੀਂ ਤਾਂ ਦੱਸ ਹੀ ਸਕਦੇ ਹਾਂ। ਦੱਸਣ ਤੇ ਜੇ ਕੋਈ ਗੱਲ, ਕੋਈ ਕਾਰਵਾਈ ਨਹੀਂ ਹੋਊਗੀ ਤਾਂ ਫਿਰ ਕੀ ਕਰਾਂਗੇ?
ਮੇਰਾ ਜੀ ਭੁਪਿੰਦਰ ਸਿੰਘ।
ਭੁਪਿੰਦਰ ਜੀ, ਕੀ ਲੱਗਦਾ ਬੇਅੰਤ ਤੁਹਾਡਾ?
ਬੇਟਾ ਸੀ ਜੀ ਮੇਰਾ।
ਕਿੰਨੀ ਉਮਰ ਸੀ?
ਛੱਬੀ ਸਾਲ ਦੀ।
ਕੀ ਕਾਰਨ ਹੋਇਆ ਇਹਦੀ ਮੌਤ ਦਾ?
ਓਵਰਡੋਜ਼ ਨਾਲ ਹੋਇਆ ਜੀ।
ਕਿੰਨੇ ਟਾਈਮ ਤੋਂ ਲੈ ਰਹੇ ਨਸ਼ਾ?
ਇਹ ਆ ਦੋ ਚਾਰ ਹਫ਼ਤਿਆਂ ਤੋਂ ਲੈ ਰਿਹਾ ਸੀ, ਪਹਿਲਾਂ ਨਹੀਂ ਸੀ ਲੈਂਦਾ।
ਹਾਂਜੀ।
ਹਾਂਜੀ।
ਕੀ ਕਾਰਨ ਹੋਇਆ, ਓਵਰਡੋਜ਼ ਕਿਵੇਂ?
ਓਵਰਡੋਜ਼ ਜ਼ਿਆਦਾ ਲੈ ਕੇ ਆ ਗਿਆ ਜੀ ਰਾਤ ਨੂੰ, ਇੱਥੇ ਮੈਂਟੀ ਸੈਟਅਪ ਹੋ ਗਿਆ।
ਹਾਂਜੀ।
ਰਾਤ ਨੂੰ ਲੈ ਕੇ ਗਏ ਤੇ ਬਸ ਖਤਮ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਨੇ ਜੀ।
ਕੀ ਕਹਿਣਾ ਚਾਹੋਗੇ ਜਿੱਥੇ ਕਹਿੰਦੇ ਕਿ ਨਸ਼ੇ ਬੰਦ ਹੋ ਗਏ ਆ ਉਹ?
ਇੱਥੇ ਕੁਝ ਨਹੀਂ ਬੰਦ ਹੁੰਦਾ ਜੀ, ਨਾ ਇਹ ਕਰਵਾ ਸਕਣ ਨਾ ਹੀ ਹੋਵੇ। ਪੁਲਿਸ ਵੀ ਕੁਛ ਕਰ ਲੇ, ਚਾਹੇ ਮੁੱਖ ਮੰਤਰੀ ਕੁਛ ਕਰ ਲੇ, ਤੇ ਨਸ਼ਾ ਨਹੀਂ ਬੰਦ ਹੁੰਦਾ। ਮੇਰੇ ਪਿੰਡ ਦੇ ਵਿੱਚ, ਚੰਨਣਵਾਲ ਦੇ ਵਿੱਚ ਘੱਟ ਤੋਂ ਘੱਟ ਪੰਤਾਲੀ ਬੰਦੇ ਵੇਚਦੇ ਆ ਇਹ ਚੀਜ਼ ਨੂੰ।
ਸਹੀ।
ਹਾਂਜੀ।
ਨੌਜਵਾਨ ਦੀ ਮੌਤ ਹੋਈ ਹੈ ਜੀ ਪਿੰਡ ਚੰਨਣਵਾਲ।
ਅੱਜ ਸਾਡੇ ਸਵੇਰੇ ਸਾਢੇ ਕੁ ਅੱਠ ਵਜੇ ਸਾਡੇ ਕੋਲ ਰੁਕਾ ਸਿਵਲ ਹਸਪਤਾਲ ਮਹਿਲ ਕਲਾਂ ਤੋਂ ਮਸੂਲ ਹੋਇਆ ਸੀ। ਇੱਕ ਬੇਅੰਤ ਸਿੰਘ son of Chamkaur Singh the brought dead ਆਇਆ ਸੀ, ਜਿਸ ਤੇ ਅਸੀਂ ਮੌਕੇ ਤੇ ਸਾਡੇ ਆਈਓ ਪਹੁੰਚ ਕੇ ਮੌਕੇ ਤੇ ਦੇਖਿਆ ਵੀ ਡੈੱਡ ਬੋਡੀ ਅਸੀਂ ਸ਼ਿਫਟ ਇੱਥੇ ਮੋਰਚਰੀ 'ਚ ਰਖਵਾਤੀ ਹੈ। ਉਹਦੇ ਪੇਰੈਂਟਸ ਤੇ ਅਸੀਂ ਬਿਆਨ ਲੈ ਰਹੇ ਹਾਂ। ਜੋ ਵੀ ਉਹ ਬਿਆਨ ਲਿਖਾਉਣਗੇ, ਜਿਵੇਂ ਵੀ ਕਾਰਵਾਈ ਕਰਾਉਣ ਦੀ ਕਰਾਉਣਗੇ, ਉਸ ਦੀ ਕਾਰਵਾਈ ਅਸੀਂ ਜਾਵਾਂਗੇ।
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਅਹ, ਕੀ ਨਾਮ ਹੈ ਸੋ ਅਹ, ਮਤਲਬ ਕਿ ਕੀ ਗੱਲਬਾਤ ਹੋਈ ਹੈ? ਕਿਹੜਾ ਪਿੰਡ ਹੈ ਤੁਹਾਡਾ?
ਚੰਨਣਵਾਲ ਪਿੰਡ ਆ ਜੀ।
ਹਾਂਜੀ।
ਇਹ ਜੀ ਦੋ ਤਿੰਨ ਮੁੰਡਿਆਂ ਨਾਲ ਰਲ ਮਿਲ ਕੇ ਨੇ ਓਵਰਡੋਜ਼ ਲਾ ਲਈ ਚਿੱਟੇ ਦੀ।
ਕੌਣ ਸੀਗਾ ਇਹ?
ਇਹ ਮੇਰਾ ਭਰਾ ਹੀ ਹੈ ਜੀ ਸਕਾ।
ਕੀ ਨਾਮ ਸੀ ਇਹਦਾ?
ਬੇਅੰਤ ਜੀ।
ਕਿੰਨੀ ਉਮਰ ਸੀ ਇਹਦੀ?
ਇਹਦੀ ਛੱਬੀ ਸਾਲ ਦੀ।
ਅੱਛਾ, ਨਸ਼ੇ ਕਰਨ ਦਾ ਆਦੀ ਸੀ ਪਹਿਲਾਂ ਇਹ?
ਪਹਿਲਾਂ ਆਦੀ ਨਹੀਂ ਸੀ ਜੀ, ਦੋ ਤਿੰਨ ਮੁੰਡਿਆਂ ਨਾਲ ਜਾਂ ਤਾਂ ਜਾਣੀ ਕਿ ਕਹਿ ਕੂ ਕੇ ਰਲ ਮਿਲ ਕੇ ਕਿਵੇਂ ਮਰਜ਼ੀ ਲਾ ਲਓ, ਇਹਨੂੰ ਉਹ ਕਰਾਤਾ। ਬਾਅਦ ਚ ਇਹਦੀ ਵਿੜਕ ਵੀ ਨਹੀਂ ਲਈ, ਇਹਦੀ ਬਾਂਹ 'ਚ ਖੂਨ ਸਰਕਲ ਨਹੀਂ ਹੋਇਆ, ਇੱਕ ਥਾਈਂ ਬਾਂਹ ਖੜ ਗਈ।
ਤੇ ਜਿਸ ਟਾਈਮ ਤੁਸੀਂ ਚੱਕਿਆ, ਕੋਈ ਟੀਕਾ ਵਗੈਰਾ ਲੱਗਿਆ ਹੋਇਆ ਸੀ?
ਨਹੀਂ ਜੀ, ਦੋ ਦਿਨ ਰਿਹਾ ਜੀ ਸਾਡੇ ਨਾਲ, ਤਿੰਨ ਦਿਨ ਵਧੀਆ ਡੋਜ਼ ਲਾ ਕੇ ਵੀ ਦੋ ਤਿੰਨ ਦਿਨ ਜਿਉਂਦਾ ਰਿਹਾ ਜੀ ਸਾਡੇ ਵਿੱਚ। ਰਾਤ ਅਸੀਂ ਵੀ ਆਖਿਆ ਜੀ ਵੀ ਸੌਂ ਜੂ ਇਹ, ਇਹਨੂੰ ਥੋੜਾ ਜਿਹਾ ਹਲਕਾ ਜਿਹਾ ਇੱਕ ਪੈਗ ਲਿਆ ਕੇ ਲਵਾਤਾ ਜੀ ਕਿਸੇ ਤੋਂ, ਜਿਹਨੂੰ ਨੀਂਦ ਆ ਕੇ ਇਹਦਾ ਮਾਈਂਡ ਫਰੈਸ਼ ਹੋ ਜੂ, ਤੇ ਉਹਦੇ ਨਾਲ ਇਹ ਜ਼ਿਆਦਾ ਔਖੇ ਔਖੇ ਸਾਹ ਲੈਣ ਲੱਗ ਗਿਆ।
ਅੱਛਾ।
ਫਿਰ ਇਹ ਮੇਰੇ ਹੱਥਾਂ 'ਚ ਇਹਦੇ ਜਾਨ ਚਲੀ ਗਈ।
ਜਿਵੇਂ ਕਿ ਪੁਲਿਸ ਕਹਿ ਰਹੀ ਹੈ ਕਿ ਨਸ਼ਾ ਅਸੀਂ ਬੰਦ ਕਰਤਾ, ਫਲਾਨਾ ਕਰਤਾ, ਵਾਕਿਆ ਹੀ ਬੰਦ ਕਰਤਾ?
ਨਹੀਂ ਬੰਦ ਕੀਤਾ ਜੀ। ਸਾਡੇ ਪਿੰਡ ਜੀ ਥਾਂ ਥਾਂ ਤੇ ਚਿੱਟਾ ਵਿਕ ਰਿਹਾ, ਥਾਂ ਥਾਂ ਤੇ ਜੀ। ਘੱਟੋ ਘੱਟ ਸਾਡੇ ਪਿੰਡ ਦੇ ਪੰਜਾਹ ਜਣੇ ਆ ਵੇਚਣ ਵਾਲੇ।
ਵੇਚਣ ਵਾਲੇ ਆ।
ਵੇਚਣ ਵਾਲੇ, ਜਿਹੜੇ ਕਿ ਘਰ ਘਰ ਦੀ ਨੌਜਵਾਨ ਨੂੰ ਖਰਾਬ ਕਰ ਰਹੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਮੁੰਡਾ ਤਾਂ ਅੱਜ ਮਰ ਗਿਆ, ਚਲੋ ਖਹਿੜਾ ਛੁੱਟ ਗਿਆ, ਵੀ ਗਾਹਾਂ ਹੋਰ ਕਿਸੇ ਦੇ ਮੁੰਡੇ ਨਾ ਮਰਨ, ਸੁਧਾਰ ਹੋਵੇ ਪਿੰਡ ਦਾ ਜੀ।
ਮੈਂ ਪਿੰਡ ਜਗਤਾਰ ਸਿੰਘ, ਪੰਚਾਇਤ ਮੈਂਬਰ ਚੰਨਣਵਾਲ ਜੀ। ਇਹ ਜਿਹੜੀ ਅੱਜ ਬੱਚੇ ਡੈੱਡ ਬੋਡੀ ਲੈ ਕੇ ਆਈ, ਨਸ਼ਾ ਤਸਕਰ ਹੋਈ।
ਅੱਛਾ ਜੀ, ਇਹ ਇਹਦੀ ਮੌਤ ਨਸ਼ੇ ਦੀ ਓਵਰਡੋਜ਼ ਨਾਲ?
ਚਿੱਟੇ। ਹਾਂ, ਨਸ਼ੇ ਦੀ ਓਵਰਡੋਜ਼ ਨਾਲ ਹੋਈ ਜੀ।
ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਜੀ ਤਿੰਨ ਬੱਚੇ ਆ ਜੀ, ਇੱਕ ਕੁੜੀ ਆ, ਦੋ ਮੁੰਡੇ ਆ ਜੀ।
ਇਸ ਦੀ ਉਮਰ ਕਿੰਨੀ ਸੀ?
ਉਮਰ ਛੱਬੀ ਕੁ ਸਾਲ ਦੀ ਹੈ ਜੀ ਇਹਦੀ।
ਵਿਆਹ ਹੋਇਆ ਹੋਇਆ ਜੀ?
ਨਹੀਂ ਜੀ, ਵਿਆਹ ਨਹੀਂ ਹੋਇਆ ਜੀ।
ਪਰਿਵਾਰਕ ਹਾਲਤ?
ਪਰਿਵਾਰਕ ਹਾਲਤ ਬਹੁਤ ਗੰਭੀਰ ਆ ਜੀ, ਮਜ਼ਦੂਰੀ ਕਰਦੇ ਆ ਜੀ ਮਿਸਤਰੀ।
ਕਹਿਣਾ ਚਾਹੋਗੇ ਇੱਕ ਮੰਦਭਾਗੀ ਘਟਨਾ?
ਅੱਜ ਵਿਧਾਨ ਸਭਾ ਮਹਿਲ ਕਲਾਂ ਦੇ ਪਿੰਡ ਚੰਨਣਵਾਲ ਵਿਖੇ, ਜਿਹੜਾ ਕਿ ਇੱਕ ਬਹੁਤ ਹੀ ਬਹੁਤ ਵੱਡਾ ਪਿੰਡ ਆ, ਵੀ ਇੱਥੇ ਇੱਕ ਦੁਰਘਟਨਾ ਵਾਪਰੀ ਆ। ਸਾਡੇ ਬੱਚੇ ਨੇ ਬੇਅੰਤ ਸਿੰਘ ਜੀ, ਜਿਹੜੇ ਕਿ ਓਵਰਡੋਜ਼ ਨਸ਼ੇ ਦੀ ਕਾਰਨ ਉਹਨਾਂ ਦੀ ਮੌਤ ਹੋਈ ਆ। ਸਰਕਾਰ ਨਿੱਤ ਨਵੇਂ ਬਿਆਨ ਦਿੰਦੀ ਹੈ ਵੀ ਸਾਡੇ, ਤੁਸੀਂ ਪਿੱਛੇ ਦੇਖਿਆ ਹੋਊਗਾ ਵੀ ਪੰਤਾਲੀ ਸੌ ਪਿੰਡ ਜਿਹੜਾ ਉਹ ਨਸ਼ਾ ਮੁਕਤ ਕਰਤਾ। ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਵੀ ਤੁਸੀਂ ਪੰਤਾਲੀ ਬੰਦੇ ਪੰਜਾਬ ਦੇ ਵਿੱਚੋਂ ਦੇ ਦਿਓ ਜਿਹੜੇ ਤੁਸੀਂ ਨਸ਼ਾ ਮੁਕਤ ਕੀਤੇ ਨੇ। ਇੱਥੇ ਬਾਪੂ ਜੀ ਨੇ ਦੱਸਿਆ ਵੀ ਪੰਤਾਲੀ ਤੋਂ ਚਾਲੀ, ਚਾਲੀ ਪੰਤਾਲੀ ਬੰਦੇ ਜਿਹੜੇ ਪਿੰਡ ਚੰਨਣਵਾਲ ਦੇ ਵਿੱਚ ਹੀ ਨਸ਼ਾ ਜਿਹੜਾ ਵੇਚ ਰਹੇ ਨੇ। ਪੰਚਾਇਤ ਵੱਲੋਂ ਵੀ ਸਰਕਾਰਾਂ ਨੂੰ ਬੇਨਤੀ ਕੀਤੀ ਗਈ ਆ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਗਈ ਆ। ਇੱਕ ਪਾਸੇ ਤਾਂ ਅਸੀਂ ਪਿੰਡਾਂ ਦੇ ਵਿੱਚ ਬੋਰਡ ਲਾਉਨੇ ਆ ਵੀ ਨਸ਼ਾ ਤਸਕਰੀ ਵਾਲਿਆਂ ਦੇ ਜਿਹੜੇ ਮਤਲਬ ਸਾਨੂੰ ਨਾਂ ਦਿਓ, ਅਸੀਂ ਉਹਨੂੰ ਗੁਪਤ ਰੱਖਾਂਗੇ, ਇੰਨੇ ਨੰਬਰ ਤੇ ਸਾਨੂੰ ਕਾਲ ਕਰੋ। ਇਹਨਾਂ ਨੇ ਤਾਂ ਸਰੇਆਮ ਲਿਖ ਕੇ ਦਿੱਤਾ ਹੋਇਆ ਜਾਂ ਮਿਲ ਕੇ ਦੱਸਿਆ ਗਿਆ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਵੀ ਇਹ ਬੰਦੇ ਆ ਜਿਹੜੇ ਨਸ਼ਾ ਸਾਡੇ ਪਿੰਡ ਦੇ ਵਿੱਚ ਵੇਚ ਰਹੇ, ਸਾਡੇ ਪਿੰਡ ਦੀ ਜਵਾਨੀ ਨੂੰ ਜਿਹੜਾ ਤਬਾਹ ਕਰ ਰਹੇ ਨੇ। ਇਹਨਾਂ ਦਾ ਤੁਸੀਂ ਦੇਖਿਆ ਹੋਊਗਾ ਵੀ ਜਗਰਾਉਂ ਦਾ ਇੱਕ ਡਾਕਟਰ ਆ ਜਿਹੜਾ, ਜਿਹਦੀ ਕਿ ਨਸ਼ਾ ਕੇਂਦਰ ਦੇ ਵਿੱਚ ਡਿਊਟੀ ਸੀ, ਨਸ਼ਾ ਛਡਾਉਣ ਵਾਲੇ ਕੇਂਦਰ ਵਿੱਚ, ਚਾਰ ਹਜ਼ਾਰ ਗੋਲੀਆਂ ਦੇ ਨਾਲ ਇੱਕੀ ਕਰੋੜ ਰੁਪਏ ਦੇ ਨਾਲ ਜਿਹੜਾ ਉਹ ਫੜਿਆ ਗਿਆ। ਉਹਦੇ ਤੇ ਸਰਕਾਰ ਨੇ ਕੀ ਕਾਰਵਾਈ ਕੀਤੀ ਆ? ਜਾਂ ਇੱਕ ਮੈਡਮ ਜਿਹੜੀ ਪੁਲਿਸ ਵਾਲੀ ਫੜੀ ਸੀ, ਉਹ ਕਦੋਂ ਦੀ ਬਾਹਰ ਆ ਗਈ, ਉਹ ਤੇ ਪੁਲਿਸ ਕਾਰਵਾਈ ਕੀ ਕੀਤੀ ਆ, ਉਹਦਾ ਕੀ ਕੀਤਾ ਗਿਆ? ਇਸ ਕਾਰਨ ਆ ਵੀ ਨਸ਼ੇ ਦਾ ਜਿਹੜਾ ਮਾਰੋਦਾਰ ਆ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧ ਰਿਹਾ। ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਚੌਵੀ ਘੰਟੇ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ, ਸਾਢੇ ਤਿੰਨ ਸਾਲ ਹੋ ਗਏ, ਇਹਨਾਂ ਨੇ ਇੱਕ ਵੀ ਦੱਸ ਦੇਣ ਵੀ ਕਿਸੇ ਨੌਜਵਾਨ ਨੂੰ ਨਸ਼ਾ ਮੁਕਤ ਕੀਤਾ। ਪੰਜਾਬ ਦੇ ਵਿੱਚ ਥਾਂ ਥਾਂ ਬੋਰਡ ਲਾਈ ਜਾਂਦੇ ਵੀ ਅਸੀਂ ਨਸ਼ਾ ਮੁਕਤ ਪੰਜਾਬ ਨੂੰ ਕਰ ਰਹੇ ਹਾਂ, ਪਰ ਗਰਾਊਂਡ ਲੈਵਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੇਕਰ ਕੋਈ ਸੱਚੀ ਤੁਹਾਡੇ ਮਨ ਦੇ ਵਿੱਚ ਪੰਜਾਬ ਦੇ ਲਈ ਕੋਈ ਭਾਵਨਾ ਹੈਗੀ ਆ, ਨੌਜਵਾਨੀ ਨੂੰ ਬਚਾਉਣ ਦੀ ਕੋਈ ਗੱਲ ਹੈਗੀ ਆ, ਤਾਂ ਗਰਾਊਂਡ ਲੈਵਲ ਤੇ ਆ ਕੇ ਕੰਮ ਕਰੋ। ਇਸ਼ਤਿਹਾਰਬਾਜ਼ੀ ਦੇ ਵਿੱਚ ਕੁਛ ਨਹੀਂ ਰੱਖਿਆ। ਸਾਡੇ ਮੌਜੂਦਾ ਐਮਐਲਏ ਸਾਹਿਬ ਕੁਲਵੰਤ ਪੰਡੋਰੀ ਨੂੰ, ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਕੱਲੇ ਇਸ਼ਤਿਹਾਰਬਾਜ਼ੀ ਦੇ ਵਿੱਚ ਲੋਕਾਂ ਦੇ ਵਿੱਚ ਜਾ ਜਾ ਕੇ ਗੱਡੀਆਂ ਲੈ ਕੇ ਉੱਧਰ ਲੈ ਕੇ ਉਹ ਪਿੰਡ ਦੇ ਵਿੱਚ ਲਾ ਕੇ ਟੈਂਟ ਲਾ ਕੇ ਅਨਾਉਂਸਮੈਂਟਾਂ ਕਰਤੀਆਂ ਵੀ ਅਸੀਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਹਾਂ, ਪਰ ਇੱਥੇ ਪੰਜਾਬ ਦੇ ਵਿੱਚ ਕੁਛ ਨਹੀਂ ਹੋ ਰਿਹਾ।
ਕਹਿਣਾ ਚਾਹੋਗੇ ਇਸ ਦੁਖਦਾਈ ਘਟਨਾ ਤੇ?
ਦੇਖੋ, ਬੜਾ ਦੁੱਖ ਹੁੰਦਾ ਕਿਉਂਕਿ ਮੈਂ ਵੀ ਦਲਿਤ ਭਾਈਚਾਰੇ ਚੋਂ ਹਾਂ। ਜ਼ਿਆਦਾਤਰ ਜਿਹੜੀ ਨਸ਼ੇ ਦੀ ਚਪੇਟ ਦੇ ਵਿੱਚ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਆਉਂਦਾ। ਇਤਫਾਕ ਦੀ ਗੱਲ ਹੈ, ਇਹ ਅਸੈਂਬਲੀ ਵੀ ਰਿਜ਼ਰਵ ਆ, ਇਹ ਵਿਧਾਨ ਸਭਾ ਵੀ ਰਿਜ਼ਰਵ ਆ ਤੇ ਐਮਐਲਏ ਸਾਡੇ ਭਾਈਚਾਰੇ ਚੋਂ ਹੀ ਨੇ। ਕੱਲ ਤਿੰਨ ਚਾਰ ਪਿੰਡਾਂ ਦੇ ਵਿੱਚ ਉਹ ਪ੍ਰੋਗਰਾਮ ਕਰਕੇ ਆਏ, ਕਲਾਲਾ, ਬਖਤਗੜ੍ਹ, ਆਹ ਜਿਹੜਾ ਪ੍ਰੋਗਰਾਮ ਚੱਲਦਾ ਯੁੱਧ ਨਸ਼ਾ ਵਿਰੁੱਧ ਵਿਰੁੱਧ ਪੰਜਾਬ ਸਰਕਾਰ ਦਾ, ਉਹਦੇ ਵਿੱਚ ਪੰਚਾਇਤਾਂ ਤੋਂ ਧੱਕੇ ਨਾਲ ਲਿਖਵਾਇਆ ਜਾਂਦਾ ਵੀ ਮਤਾ ਪਵਾਇਆ ਜਾਂਦਾ ਵੀ ਸਾਡਾ ਪਿੰਡ ਨਸ਼ਿਆਂ ਤੋਂ ਮੁਕਤ ਹੋ ਗਿਆ। ਇਹ ਜਿਹੜੀ ਗਰਾਊਂਡ ਰਿਐਲਿਟੀ ਇਹ ਆ।
ਅੱਜ ਸਾਡਾ ਇੱਕ ਬੱਚਾ, ਨੌਜਵਾਨ ਸਾਥੀ ਬੇਅੰਤ ਸਿੰਘ ਚਲਾ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਆ? ਇਹ ਤਾਂ ਜੇ ਆਪਾਂ ਕਹਿ ਦਈਏ ਵੀ ਇਹ ਬੱਚਿਆਂ ਦਾ ਕਸੂਰ ਆ ਵੀ ਨਸ਼ਾ ਕਰਦੇ ਨੇ, ਨਹੀਂ, ਇਹ ਤਾਂ ਮਾਨਸਿਕ ਰੋਗੀ ਨੇ। ਦੇਖੋ, ਇੱਕ ਪੰਜੇ ਦੀ ਗੱਲ ਚੱਲੀ ਸੀਗੀ ਵੀ ਪੰਜਾ, ਇਹ ਪੰਜਾ ਉਹ ਤਕੜੇ ਬੰਦਿਆਂ ਤੇ ਕਿਉਂ ਨਹੀਂ ਚੱਲ ਰਿਹਾ? ਜਿਹੜੇ ਇੱਕ ਚੈਨ ਸਪਲਾਈ ਆ ਨਸ਼ੇ ਦੀ ਜਿਹੜੀ, ਉਹ ਕਿਉਂ ਨਹੀਂ ਤੋੜੀ ਜਾ ਰਹੀ ਹੈਗੀ? ਉਹਨੂੰ ਤੋੜਨਾ ਬਹੁਤ ਜ਼ਰੂਰੀ ਆ। ਜਿਹੜੀ ਗਰਾਊਂਡ ਰਿਐਲਿਟੀ ਆ, ਬੜੀ ਭਿਆਨਕ ਆ ਪੰਜਾਬ ਦੀ। ਇਹਨਾਂ ਦੇ ਸਿਰ ਤੇ ਬੱਚੇ ਨੇ ਇੱਟ ਮਾਰ ਕੇ ਮਤਲਬ ਨੁਕਸਾਨ ਕੀਤਾ ਇਹਨਾਂ ਦੇ ਬਾਪੂ ਜੀ ਦਾ ਆਪਣੇ ਦਾ, ਨਸ਼ੇ ਦੇ ਕਾਰਨ। ਨਿਹਾਲੂਵਾਲ ਦੀ ਆਪਾਂ ਘਟਨਾ ਦੇਖ ਲਈ ਹੈ, ਉੱਥੇ ਇੱਕ ਬੱਚੇ ਨੇ ਆਪਣਾ ਬਾਪ ਮਾਰਤਾ ਨਸ਼ੇ ਦੇ ਕਾਰਨ। ਇਸ ਤਰੀਕੇ ਦੀ ਜਿਹੜਾ ਇਹ ਮਾਨਸਿਕ ਰੋਗ ਆ ਨਾ ਤੇ ਨਸ਼ਾ ਜਿਹੜਾ ਇਸ ਤਰੀਕੇ ਦਾ ਅਟੈਕ ਕਰ ਰਿਹਾ ਸਾਡੇ ਨੌਜਵਾਨੀ ਦੇ ਉੱਤੇ, ਇਹਨੂੰ ਰੋਕਣਾ, ਠੱਲ ਪਾਉਣਾ ਬਹੁਤ ਜ਼ਰੂਰੀ ਹੈ ਔਰ ਮਤਲਬ ਸੱਚੇ ਦਿਲ ਨਾਲ ਲੱਗਣਾ ਪੈਣਾ। ਇਹ ਜਿਹੜੀ ਉਰੇ ਨੰਬਰ ਬਣਾਉਣ ਦੀ ਰਾਜਨੀਤੀ ਚੱਲਦੀ ਆ ਨਾ, ਤੇ ਇਹਨੂੰ ਰੋਕਣਾ ਪੈਣਾ, ਇਹਦੇ ਤੋਂ ਗੁਰੇਜ਼ ਕਰਨਾ ਪੈਣਾ, ਕਿਉਂਕਿ ਇਨਸਾਨੀਅਤ ਯਾਰ ਆਪਣਾ ਪੰਜਾਬ ਡੁੱਬਦਾ ਜਾਂਦਾ। ਛੋਟੇ ਛੋਟੇ ਤੇਰਾਂ ਤੇਰਾਂ ਸਾਲ ਦੇ ਬੱਚੇ ਸਿਗਨੇਚਰ ਕੈਪਸੂਲਾਂ ਦੇ ਉੱਤੇ ਲੱਗੇ ਹੋਏ ਨੇ, ਉਹ ਅੱਖਾਂ ਬੰਦ ਹੁੰਦੀਆਂ ਨੇ, ਮੋਟਰਸਾਈਕਲ ਤਿੰਨ ਤਿੰਨ ਜਣੇ ਚਲਾ ਕੇ ਜਾਂਦੇ ਨੇ, ਜਿਹੜੀ ਦੁਰਘਟਨਾ ਦਾ ਸ਼ਿਕਾਰ ਹੁੰਦੇ ਨੇ, ਫਿਰ ਮਜਬੂਰੀ ਦੇ ਵਿੱਚ ਉਹ ਦੁਰਘਟਨਾਵਾਂ ਕਰਦੇ ਵੀ ਨੇ, ਜਿਵੇਂ ਚੈਨ ਸਨੈਚਿੰਗ ਹੋ ਗਿਆ, ਇਹ ਸਾਰਾ ਕੁਝ ਨਸ਼ਾ ਕਰਵਾਉਂਦਾ। ਮੈਂ ਬੇਨਤੀ ਕਰਨਾ ਚਾਹੁੰਦਾ ਮਾਨ ਸਰਕਾਰ ਨੂੰ, ਥੋੜਾ ਆਪਾਂ ਰਿਐਲਿਟੀ ਕੰਨੀ ਨੂੰ ਆਈਏ ਆਣਾ ਨਾ, ਤੇ ਇਹ ਪੋਲਿਟਿਕਸ ਤੋਂ ਆਪਾਂ ਨੂੰ ਬਾਹਰ ਨਿਕਲਣਾ ਪੈਣਾ। ਗਰੀਬ ਪਰਿਵਾਰ ਜਦੋਂ ਆਏ, ਕਹਿੰਦੇ ਅਸੀਂ ਤਾਂ ਬੱਚੇ ਨੂੰ ਦਾਖਲ ਕਰਾਉਣ ਤੋਂ ਬਾਅਦ ਆਪਣੀ ਦਿਹਾੜੀ ਕਰਨ ਚਲੇ ਗਏ, ਕਿਉਂਕਿ ਹੈਂਡ ਟੂ ਮਾਊਥ ਕੰਮ ਆ। ਹੁਣ ਇਹਨਾਂ ਲਵੇ ਸੋਰਸਿਸ ਨਹੀਂ ਹੈਗੇ ਵੀ ਜਾ ਕੇ ਉਰੇ ਤੋਂ ਬਰਨਾਲੇ ਜਾਣ ਤੇ ਉੱਥੇ ਪੋਸਟਮਾਰਟਮ ਕਰਵਾਉਣ ਤੇ ਵਾਪਸ ਆ ਕੇ ਉਰੇ ਸੰਸਕਾਰ ਕਰਨ ਦੇ ਸੋਰਸਸ ਤੱਕ ਨਹੀਂ ਆਏ। ਇਸ ਤਰੀਕੇ ਦੀ ਜਿਹੜੀ ਗਰਾਊਂਡ ਰਿਐਲਿਟੀ, ਬੜਾ ਦੁੱਖ ਹੁੰਦਾ ਬਾਈ ਜੀ, ਬਹੁਤ ਦੁੱਖ ਹੁੰਦਾ। ਦੇਖੋ, ਮੈਂ ਤਾਂ ਇਹੀ ਚੀਜ਼ ਕਹਿਣਾ, ਜਿਹੜੀ ਇਹ ਨੰਬਰ ਬਣਾਉਣ ਦੀ ਰਾਜਨੀਤੀ ਆ ਬੰਦ ਕੀਤੀ ਜਾਵੇ। ਸਰਪੰਚ ਸਾਹਿਬ ਦੱਸ ਕੇ ਗਏ ਨੇ ਵੀ ਸਾਡੂ ਅਸੀਂ ਅਸੀਂ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਮਹਿਸੂਸ ਕਰਦੇ ਹਾਂ, ਤੇ ਫਿਰ ਜਦੋਂ ਅਸੀਂ ਮਹਿਸੂਸ ਕਰ ਰਹੇ ਹਾਂ ਦੋਸ਼ੀ, ਤੇ ਪੰਜਾਬ ਸਰਕਾਰ ਕਿਉਂ ਨਹੀਂ ਇਸ ਗੱਲ ਨੂੰ ਉੱਤੇ ਮਤਲਬ ਮੰਨਦੀ? ਤੇ ਉਹ ਵੀ ਪੂਰੇ ਉਸ ਪਹਿਲੇ ਪਹਿਲ ਦੇ ਆਧਾਰ ਤੇ ਦੋਸ਼ੀ ਉਹੀ ਨੇ ਨਾ ਪੰਜਾਬ ਸਰਕਾਰ, ਕਿਉਂਕਿ ਉਹਨਾਂ ਨੇ ਕਿਹਾ ਸੀ ਜਦੋਂ ਅਸੀਂ ਸੱਤਾ 'ਚ ਆਏ ਤੇ ਅਸੀਂ ਟੋਟਲੀ ਨਸ਼ਾ ਬੰਦ ਕਰਾ ਦਾਂਗੇ, ਜਿਹਦੇ ਵਿੱਚ ਇਹ ਪੂਰੀ ਤਰ੍ਹਾਂ ਫੇਲ ਨੇ। ਸਿਰਫ ਇੱਕ ਵੱਡੇ ਵੱਡੇ ਜਿਹੜੇ ਇਹ ਐਡ ਦਿੰਦੇ ਨੇ, ਵੱਡੇ ਵੱਡੇ ਬੈਨਰ ਲਗਾਏ ਜਾਂਦੇ ਨੇ, ਵੱਡੇ ਵੱਡੇ ਟੈਂਟ ਲਗਾ ਕੇ ਪ੍ਰੋਗਰਾਮ ਕਰਾਏ ਜਾਂਦੇ ਨੇ, ਜਿਹਦੇ ਵਿੱਚ ਲੱਖਾਂ ਕਰੋੜਾਂ ਰੁਪਇਆ ਸਿਰਫ ਇਸ ਗੱਲ ਨੂੰ ਸਾਬਿਤ ਕਰਨ ਲਈ ਫੇਲ ਲਗਾਇਆ ਜਾ ਰਿਹਾ ਵੀ ਅਸੀਂ ਨਸ਼ੇ ਨੂੰ ਰੋਕ ਰਹੇ ਹਾਂ, ਜਦੋਂ ਕਿ ਰਿਐਲਿਟੀ ਇਹ ਨਹੀਂ ਹੈ। ਇਹਨਾਂ ਦੀ ਮਦਦ ਹੀ ਕਰ ਦਿਓ ਯਾਰ, ਜਿਹੜੇ ਪੈਸੇ ਤੁਸੀਂ ਲਗਾਉਂਦੇ ਹੋ ਨਾ, ਖਰਚ ਕਰਦੇ ਹੋ, ਤੇ ਉਹਨਾਂ ਦੀ ਉਹ ਮਦਦ ਹੀ ਕਰ ਦਿਓ ਇਹਨਾਂ ਦੀ। ਜਦੋਂ ਅਸੀਂ ਕੋਈ ਬੱਚਾ ਐਡਮਿਟ ਕਰਾ ਦਿੰਦੇ ਆ ਤੇ ਉਹਨੂੰ ਇਹੋ ਜਿਹੀ ਫੈਸਿਲਿਟੀਜ਼ ਦਿਓ ਵੀ ਜਿਹਦੇ ਵਿੱਚ ਉੱਥੇ ਕੋਈ ਬੰਦੇ ਵੀ ਰਹਿਣ ਤੇ ਪਰਿਵਾਰ ਨੂੰ ਕੋਈ ਖਰਚੇ ਦਾ ਸਿਸਟਮ ਵੀ ਬਣੇ, ਤਾਂ ਕਿ ਉਹਨੂੰ ਸੁਧਾਰਨ ਦਾ ਇੱਕ ਬੱਚੇ ਨੂੰ ਮੌਕਾ ਮਿਲ ਸਕੇ। ਆ ਟੈਂਟ ਟੁੰਟ ਲਗਾ ਕੇ ਪੈਸੇ ਖਰਚ ਕੇ ਤਾਂ ਦੇਖੋ ਤੁਸੀਂ ਪੰਜਾਬ ਦਾ ਬੱਚਿਆਂ ਦਾ ਵੈਸੇ ਨਸ਼ੇ ਦੇ ਵਿੱਚ ਨੁਕਸਾਨ ਹੋ ਰਿਹਾ ਤੇ ਪੰਜਾਬ ਦਾ ਪੈਸਾ ਵੀ ਖਰਾਬ ਕਰ ਰਹੇ ਹੋ, ਪੰਚਾਇਤਾਂ ਦਾ ਟਾਈਮ ਵੀ ਖਰਾਬ ਕਰ ਰਹੇ ਹੋ, ਤੇ ਇਹ ਚੀਜ਼ਾਂ ਦੇ ਨਾਲ ਪੰਜਾਬ ਨੀਚੇ ਹੀ ਨੀਚੇ ਚਲੀ ਜਾ ਰਿਹਾ ਹੈਗਾ। ਤੇ ਇਹਦਾ ਸਿਰਫ ਜ਼ਿੰਮੇਵਾਰ ਆਮ ਆਦਮੀ ਪਾਰਟੀ ਨੂੰ ਮੈਂ ਮੰਨੂਗਾ, ਭਗਵੰਤ ਮਾਨ ਨੂੰ ਮੰਨੂਗਾ, ਕੁਲਵੰਤ ਸਿੰਘ ਪੰਡੋਰੀ ਨੂੰ ਮੰਨੂਗਾ। ਤੁਹਾਨੂੰ ਕੋਈ ਹੱਕ ਅਧਿਕਾਰ ਨਹੀਂ ਹੈਗਾ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਪ੍ਰੋਗਰਾਮ ਕਰਵਾਓ ਤੇ ਧੱਕੇ ਨਾਲ ਪੰਚਾਇਤਾਂ ਤੋਂ ਮਤੇ ਪਵਾਓ ਵੀ ਸਾਡਾ ਪਿੰਡ ਨਸ਼ੇ ਤੋਂ ਮੁਕਤ ਹੋ ਗਿਆ, ਇਹ ਮੁਕਤ ਨਹੀਂ ਹੈ। ਆ ਆ ਰਿਐਲਿਟੀ ਬੈਠੀ ਆ। ਆ ਸਾਡੇ ਬੱਚੇ ਬੈਠੇ ਨੇ ਜਿਹੜੇ ਰੋਜ਼ ਨਸ਼ੇ ਦੇ ਨਾਲ ਮਰੀ ਜਾ ਰਹੇ ਨੇ। ਪੰਜਾਬ, ਸਾਡੇ ਪੰਜਾਬ ਦੀ ਜਵਾਨੀ ਪਹਿਲਾਂ ਤਾਂ ਬਾਹਰ ਜਾ ਰਹੀ ਸੀਗੀ, ਤੇ ਮੈਂ ਕਹਿੰਦਾ ਜੇ ਇਸ ਤਰੀਕੇ ਨਾਲ ਮਰਨਾ ਤੇ ਸਾਡੇ ਬੱਚੇ ਬਾਹਰ ਚਲੇ ਜਾਣ, ਉੱਥੋਂ ਤਾਂ ਜਿੰਦੇ ਹੈਗੇ ਨੇ ਨਾ। ਕਿਉਂ ਜੀ? ਉੱਥੇ ਸਾਨੂੰ ਸਾਨੂੰ ਇਤਮਿਨਾਨ ਤਾਂ ਹੈ ਵੀ ਸਾਡਾ ਬੱਚਾ ਬਾਹਰ ਜਾ ਕੇ ਮਿਹਨਤ ਕਰ ਰਿਹਾ, ਪੈਸੇ ਕਮਾ ਰਿਹਾ। ਪੂਰੇ ਕੀ ਹਾਲਾਤ ਨੇ ਪੰਜਾਬ ਦੇ, ਕਿਵੇਂ ਰਹਾਂਗੇ ਆਪਾਂ ਪੰਜਾਬ ਦੇ ਵਿੱਚ ਜੀ? ਬਹੁਤ ਦੁੱਖ ਆ ਬਾਈ ਜੀ, ਬਹੁਤ ਦੁੱਖ ਆ ਪਰਿਵਾਰ ਨਾਲ। ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਰਾਜਨੀਤਿਕ ਪਾਰਟੀ ਤੋਂ ਉੱਤੇ ਉੱਠ ਕੇ ਗੱਲ ਕਰਦਾ, ਕਿਉਂਕਿ ਅਕਸਰ ਗੱਲਾਂ ਇਹੋ ਲੱਗ ਜਾਂਦੀਆਂ ਨੇ ਵੀ ਹਾਂ ਵੀ ਤਾਂ ਪਾਰਟੀ ਦੇ ਬੰਦੇ ਨੇ। ਯਾਰ, ਸਾਡਾ ਭਾਈਚਾਰਾ ਕਿਉਂ ਕਿਉਂ ਡੁਬੋਇਆ ਜਾ ਰਿਹਾ? ਕੁਲਵੰਤ ਪੰਡੋਰੀ ਸਾਹਿਬ, ਤੁਹਾਨੂੰ ਪੁੱਛਣਾ ਚਾਹਨਾ, ਤੁਸੀਂ ਭਾਈਚਾਰੇ ਚੋਂ ਕੁਝ ਕੁਝ ਕੋਈ ਗੱਲਾਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਭਾਈਚਾਰੇ ਦੇ ਪ੍ਰਤੀ ਹੋਣ, ਠੀਕ ਨਹੀਂ? ਸਾਰਾ ਸਮਾਜ ਹੀ ਨਸ਼ੇ ਦੇ ਵਿੱਚ ਲੁਪਤ ਜਿਹੜਾ ਹੈਗਾ ਤੇ ਉਹਦੇ ਵਿੱਚ ਇਹਨਾਂ ਨੂੰ ਕੋਈ ਕਦਮ ਚੱਕਣੇ ਚਾਹੀਦੇ ਨੇ। ਜਿੱਥੇ ਸਾਡੇ ਕਿਤੇ ਸਹਿਯੋਗ ਦੀ ਲੋੜ ਲੱਗਦੀ ਹੈ ਨਾ, ਤਕਰਾਰ ਨਹੀਂ। ਇਸ ਇਸ ਜਿਹੜਾ ਨਸ਼ੇ ਦਾ ਮੁੱਦਾ ਬੜਾ ਸੈਂਸਿਟਿਵ ਆ, ਇਹਦੇ ਵਿੱਚ ਅਸੀਂ ਤਕਰਾਰ 'ਚ ਪੈਣਾ ਨਹੀਂ ਚਾਹੁੰਦੇ, ਇਹ ਮੁੱਦੇ ਨੂੰ ਹੱਲ ਕਰਨ ਦੇ ਵਿੱਚ ਪੈਣਾ ਚਾਹੁੰਦੇ ਆ। ਸਾਡੀ ਲੋੜ ਮਹਿਸੂਸ ਹੁੰਦੀ ਆ, ਅਸੀਂ ਪਿੰਡ ਲੈਵਲ ਤੇ ਜਾ ਕੇ ਕੰਮ ਕਰਨ ਨੂੰ ਤਿਆਰ ਆ, ਪਰ ਇਹ ਇਹਨੂੰ ਜੜੋਂ ਮੁਕਤ ਕਰੋ ਜੀ। ਧੰਨਵਾਦ ਜੀ।
ਮਾਤਾ, ਕੀ ਨਾਮ ਸੀ ਮੁੰਡੇ ਦਾ?
ਬੇਅੰਤ ਹੈ।
ਕਿੰਨੀ ਉਮਰ ਸੀ ਬੇਅੰਤ ਦੀ?
ਪੱਚੀ ਸਾਲ ਦਾ।
ਪੱਚੀ ਸਾਲ ਸੀ। ਤੇ ਕੀ ਗੱਲ ਹੋ ਗਈ?
ਚਿੱਟੇ ਦਾ ਟੀਕਾ ਲਾਇਆ ਜੀ ਮੁੰਡਾ ਇੱਥੋਂ ਨਾਲ ਉਹਦੇ ਜਾ ਕੇ ਇੱਥੇ ਲੱਗ ਗਿਆ ਡੌਲੇ 'ਚ, ਆਊਟ ਹੋ ਗਿਆ ਤੇ ਉਹ ਟੀਕੇ ਨਾਲ ਹੀ ਆ ਕੇ ਲੜਨ ਲੱਗ ਗਿਆ ਘਰੇ, ਉੱਥੇ ਡਿੱਗ ਪਿਆ।
ਹਾਂਜੀ ਹਾਂਜੀ, ਠੀਕ ਹੈ। ਕਿੰਨੇ ਟਾਈਮ ਤੋਂ ਜਿਹੜਾ ਕਰ ਰਹੇ ਨੇ ਫਿਰ?
ਇਹ ਹੁਣ ਪੰਦਰਾਂ ਕੁ ਦਿਨਾਂ ਦਾ ਬਾਹਲਾ ਕਰਨ ਲੱਗ ਗਿਆ ਸੀ।
ਪਹਿਲਾਂ ਤੁਹਾਨੂੰ ਪਤਾ ਵੀ ਕਿੰਨੇ ਟਾਈਮ ਤੋਂ ਕਰਦਾ ਹੈ?
ਪਹਿਲਾਂ ਸੁੱਖਾ ਸੱਖਾ ਹੀ ਖਾਂਦਾ ਸੀਗਾ, ਹੁਣ ਬਾਹਲਾ ਇਹ ਕਰਨ ਲੱਗ ਗਿਆ ਸੀ ਕੰਮ।
ਅੱਛਾ,
ਹੁਣ ਤਾਂ ਉਹ ਮੁੰਡੇ ਨੇ ਟੀਕਾ ਲਾਇਆ ਗਾ।
ਹਾਂ,
ਕੀ ਅਹ, ਟੀਕਾ ਲਾਇਆ ਕਿੰਨੇ ਟਾਈਮ ਬਾਅਦ ਫਿਰ ਪ੍ਰੋਬਲਮ ਆਈ ਹੈ?
ਹਰ ਠੀਕ ਹੈ, ਪ੍ਰੋਬਲਮ ਆ ਗਈ, ਲੜਨ ਲੱਗ ਗਿਆ ਜੀ ਉਹਦੀ ਆ ਕੇ, ਉਹ ਬਾਂਹ ਸੁੱਜ ਗਈ ਉਹਦੀ।
ਅੱਛਾ, ਠੀਕ ਹੈ।
ਉਹ ਮੁੰਡੇ ਨਾਲ ਲਾਇਆ, ਹਰਮਨ ਨਾਲ, ਉਹ ਲਾ ਕੇ ਲਿਆਇਆ ਸੀ ਵਿੱਚ ਜਾ ਕੇ।
ਹਾਂ, ਨਹੀਂ ਚਿੱਟਾ ਮਿਲ ਰਿਹਾ ਨਾ ਤਾਂ ਸਰਕਾਰ ਕਹਿ ਰਹੀ ਹੈ ਚਿੱਟਾ ਬੰਦ ਹੋ ਗਿਆ,
ਚਿੱਟਾ ਤਾਂ ਜੀ ਆਮ ਮਿਲਦਾ ਸਾਡੇ ਤੇ ਇੱਥੇ, ਚਿੱਟਾ ਨਹੀਂ ਬੰਦ ਹੋਇਆ,
ਕੋਈ ਫਰਕ ਪਿਆ ਨਹੀਂ ਸਰਕਾਰ ਦੇ ਉੱਪਰੋਂ?
ਜਮੇ ਨਹੀਂ ਪਿਆ ਚਿੱਟੇ ਦਾ ਫਰਕ।
ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਹੁਣ ਕਹਿਣਾ ਵੀ ਚਿੱਟਾ ਬੰਦ ਹੋਵੇ,
ਕਾਰਵਾਈ ਹੋ ਜੇ ਜੀ ਉਹਨਾਂ
ਕਿੰਨੇ ਭੈਣ ਭਾਈ ਆ, ਕਿੰਨੇ ਬੱਚੇ ਤੁਹਾਡੇ?
ਕਾਰਵਾਈ ਹੋਵੇ। ਦੋ ਮੁੰਡੇ ਹੈਗੇ, ਇੱਕ ਕੁੜੀ ਹੈਗੀ।
ਵਿਆਹ ਵਾ ਸੀ ਇਹ?
ਨਹੀਂ, ਕੁਮਾਰਾ ਸੀ ਤਾਂ।
ਕੁਮਾਰੇ ਹੀ ਹੈ।
ਹਾਂਜੀ ਮਾਤਾ, ਕੀ ਕਹਿਣਾ ਚਾਹੋਗੇ?
ਬੇਟਾ, ਐਂ ਕਹਿੰਦੇ ਆ ਵੀ ਮੇਰੇ ਬੱਚੇ ਦੇ ਨਾ ਪੋਤੇ ਦੇ ਟੀਕਾ ਲਾਇਆ ਜਿਹੜੇ ਮੁੰਡੇ ਨੇ, ਮਤਲਬ ਫੜ ਕੇ ਬਾਂਹ ਉੱਥੇ ਲਾਇਆ ਟੀਕਾ, ਜਾ ਕੇ ਬਾਹਰ ਸ਼ਮਸ਼ਾਨ ਘਾਟ 'ਚ ਗਏ ਆ ਇਹ, ਉੱਥੇ ਲਵਾਇਆ ਲਾਇਆ ਟੀਕਾ।
ਹਾਂ। ਅੱਛਾ,
ਤੇ ਉਹ ਟੀਕਾ ਲਾਉਣ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਚਿੱਟਾ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਹੈ।
ਠੀਕ ਹੈ। ਕਿੰਨਾ ਕੁ ਚਿੱਟਾ ਜਿਹੜਾ ਇੱਥੇ ਪਿੰਡ 'ਚ ਵਿਕਦਾ?
ਹਾਂ, ਬਹੁਤ ਵਿਕਦਾ।